ਤਾਂ ਅੱਧੀ ਰਾਤ ਜਦੋਂ ਪਰਿਵਾਰ ਦੇ ਵਿੱਚ ਜਦੋਂ ਅੱਗ ਦੀ ਭਾਂਬੜ ਜਿਹੜੇ ਆ ਉਹ ਦਿਖਾਈ ਦਿੰਦੇ ਆ, ਤਾਂ ਪਰਿਵਾਰ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਪੂਰਾ ਪਰਿਵਾਰ ਜਿਹੜਾ ਆ ਉਹ ਡਰਿਆ ਹੋਇਆ ਹੈ, ਸਹਿਮਿਆ ਹੋਇਆ ਹੈ, ਸਹਿਮ ਦਾ ਮਾਹੌਲ ਜਿਹੜਾ ਆ ਘਰ ਦੇ ਵਿੱਚ ਉਹ ਬਣਿਆ ਹੋਇਆ, ਕਿਉਂਕਿ ਦੱਸਿਆ ਜਾ ਰਿਹਾ, ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੂਜਾ ਵਾਲੇ ਕਮਰੇ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਪੂਰੇ ਘਰ ਦੇ ਵਿੱਚ ਅੱਗ ਜਿਹੜੀ ਹੈ ਉਹ ਫੈਲ ਜਾਂਦੀ ਹੈ ਤੇ ਅੱਗ ਫੈਲਣ ਤੋਂ ਬਾਅਦ ਦੇ ਵਿੱਚ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਕੀ ਬਣਿਆ, ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਅੱਗ ਕਿਉਂ ਲੱਗੀ ਹੈ, ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਫਿਲਹਾਲ ਇਹ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਜੋਤ ਜਿਹੜੀ ਹੈ ਪੂਜਾ ਵਾਲੇ ਕਮਰੇ ਦੇ ਵਿੱਚ ਉਹ ਜਗ ਰਹੀ ਸੀ, ਜਿਸ ਕਾਰਨ ਇਹ ਅੱਗ ਜਿਹੜੀ ਹੈ ਉਹ ਲੱਗ ਜਾਂਦੀ ਹੈ। ਤਾਂ ਇਹੀ ਜਾਣਕਾਰੀ ਜਿਹੜੀ ਮਿਲ ਪਾਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਪੂਰਾ ਘਰ ਜਿਹੜਾ ਆ ਉਹ ਸੜ ਕੇ ਸਵਾਹ ਹੋ ਚੁੱਕਿਆ ਹੈ। ਫਾਇਰ ਬ੍ਰਿਗੇਡ ਮੌਕੇ ਤੇ ਬੁਲਾਈ ਗਈ, ਆਸ-ਪਾਸ ਦੇ ਲੋਕ ਇਕੱਠੇ ਹੋਏ, ਅੱਗ ਤੇ ਕਾਬੂ ਪਾਉਣ ਦਾ ਯਤਨ ਜਿਹੜਾ ਉਹ ਜ਼ਰੂਰ ਕੀਤਾ ਗਿਆ, ਪਰ ਫਾਇਰ ਬ੍ਰਿਗੇਡ ਤੋਂ ਬਿਨਾਂ ਇਹ ਅੱਗ ਨਹੀਂ ਬੁਝੀ। ਜਦੋਂ ਫਾਇਰ ਬ੍ਰਿਗੇਡ ਆਈ ਤਾਂ ਉਹਨਾਂ ਨੇ ਅੱਗ ਦੇ ਉੱਪਰ ਕਾਬੂ ਜਿਹੜਾ ਉਹ ਪਾਇਆ ਹੈ। ਪੂਜਾ ਵਾਲੇ ਕਮਰੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜੋਤ ਜਗ ਰਹੀ ਸੀ, ਜਿਸ ਤੋਂ ਬਾਅਦ ਇਹ ਅੱਗ ਲੱਗ ਜਾਂਦੀ ਹੈ। ਸੋ ਇਹੀ ਫਿਲਹਾਲ ਕਾਰਨ ਜਿਹੜਾ ਉਹ ਸਾਹਮਣੇ ਆਇਆ ਕਿ ਪੂਜਾ ਵਾਲੇ ਕਮਰੇ ਦੇ ਵਿੱਚ ਜੋਤ ਜਗਣ ਤੋਂ ਇਹ ਅੱਗ ਜਿਹੜੀ ਉਹ ਫੈਲ ਗਈ ਤੇ ਜਿਸ ਤੋਂ ਬਾਅਦ ਪੂਰਾ ਘਰ ਜਿਹੜਾ ਆ ਉਹ ਸੜ ਕੇ ਸਵਾਹ ਹੋ ਜਾਂਦਾ ਹੈ। ਸੋ ਪਰਿਵਾਰਕ ਮੈਂਬਰ ਵੀ ਦੁਖੀ ਨੇ। ਤਸਵੀਰਾਂ ਦਿਖਾ ਰਹੇ ਹਾਂ, ਜਲੰਧਰ ਦੇ ਇੱਕ ਮੁਹੱਲੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਸ ਬਾਬਤ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਔਰ ਫਾਇਰ ਬ੍ਰਿਗੇਡ ਵਾਲਿਆਂ ਦੇ ਨਾਲ ਵੀ ਕਿ ਕਿਵੇਂ ਅੱਗ ਤੇ ਕਾਬੂ ਪਾਇਆ ਗਿਆ, ਅੱਗ ਕਿੰਨੀ ਸੀ ਔਰ ਕੀ ਕਾਰਨ ਰਹੇ ਨੇ ਅੱਗ ਲੱਗਣ ਦੇ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਸਾਨੂੰ ਕਾਲ ਆਈ ਕਿ ਫਗਵਾੜਾ ਗੇਟ ਮੋਬਾਈਲ ਹਾਊਸ ਦੇ ਨਾਲ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਦੀ ਜਗ੍ਹਾ ਤੇ ਆ ਕੇ, ਮੌਕੇ ਤੇ ਆ ਕੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਕੀ ਕਾਰਨ ਕੀ ਹੈਗਾ, ਕਦੋਂ ਲੱਗੀ?
ਇਹ ਤਾਂ ਘਰ ਦੇ ਮੈਂਬਰ ਹੀ ਦੱਸ ਸਕਦੇ ਆ ਜੀ।
ਕਿੰਨੀਆਂ ਗੱਡੀਆਂ ਮੌਕੇ ਤੇ ਬੁਲਾਈਆਂ ਗਈਆਂ?
ਆਪਣੇ ਦੋ ਗੱਡੀਆਂ ਆਈਆਂ ਸੀ।
ਤੇ ਕਿੰਨਾ ਕੁ ਸਮਾਂ ਲੱਗਾ?
ਸਮਾਂ ਤਾਂ ਸਾਨੂੰ ਥੋੜਾ ਦੇਰ ਲੱਗੇ, 5-10 ਮਿੰਟ।
ਕੋਈ ਦਿੱਕਤ ਦਾ
ਜਿੱਦਾਂ ਪਤਾ ਲੱਗਾ ਮਹੱਲੇ ਦੇ ਵਿੱਚ ਅੱਗ ਲੱਗੀ ਹੋਈ ਹੈ, ਗੱਡੀਆਂ ਮੋਹਰੇ ਖੜੀਆਂ, ਹੂਟਰ ਵੱਜਦਾ ਆ ਰਿਹਾ, ਫੇਰ ਵੀ ਤੁਹਾਨੂੰ ਸਹਿਯੋਗ ਕੋਈ ਨਹੀਂ ਦੇ ਦਿਆ ਕੋਈ?
ਸਰ, ਇਹਨਾਂ ਨੂੰ ਪਹਿਲਾਂ ਕਿਹਾ, ਮੋਬਾਈਲ ਹਾਊਸ ਦੇ ਬਾਹਰ ਜਿਹੜੀਆਂ ਆਲੇ ਦੁਆਲੇ ਕਾਰਾਂ ਲੱਗੀਆਂ ਹੁੰਦੀਆਂ, ਅਸੀਂ ਕਹੀ ਜਾਂਦੇ ਗੱਡੀਆਂ ਬਾਹਰ ਕਢਾਓ, ਘਰ ਦੇ ਵਿੱਚ ਅੱਗ ਲੱਗੀ ਹੈ।
ਕਿਵੇਂ ਪੂਰਾ ਪਰਿਵਾਰ ਜਿਹੜਾ ਆ ਉਹ ਡਰਿਆ ਹੋਇਆ ਹੈ, ਸਹਿਮਿਆ ਹੋਇਆ ਹੈ, ਸਹਿਮ ਦਾ ਮਾਹੌਲ ਜਿਹੜਾ ਆ ਘਰ ਦੇ ਵਿੱਚ ਉਹ ਬਣਿਆ ਹੋਇਆ, ਕਿਉਂਕਿ ਦੱਸਿਆ ਜਾ ਰਿਹਾ ਹੈ, ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੂਜਾ ਵਾਲੇ ਕਮਰੇ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਪੂਰੇ ਘਰ ਦੇ ਵਿੱਚ ਅੱਗ ਜਿਹੜੀ ਹੈ ਉਹ ਫੈਲ ਜਾਂਦੀ ਹੈ ਤੇ ਅੱਗ ਫੈਲਣ ਤੋਂ ਬਾਅਦ ਦੇ ਵਿੱਚ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਕੀ ਬਣਿਆ, ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਅੱਗ ਕਿਉਂ ਲੱਗੀ ਹੈ, ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਫਿਲਹਾਲ ਇਹ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਜੋਤ ਜਿਹੜੀ ਹੈ ਪੂਜਾ ਵਾਲੇ ਕਮਰੇ ਦੇ ਵਿੱਚ ਉਹ ਜਗ ਰਹੀ ਸੀ, ਜਿਸ ਕਾਰਨ ਇਹ ਅੱਗ ਜਿਹੜੀ ਹੈ ਉਹ ਲੱਗ ਜਾਂਦੀ ਹੈ। ਤਾਂ ਇਹੀ ਜਾਣਕਾਰੀ ਜਿਹੜੀ ਮਿਲ ਪਾਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਪੂਰਾ ਘਰ ਜਿਹੜਾ ਆ ਉਹ ਸੜ ਕੇ ਸਵਾਹ ਹੋ ਚੁੱਕਿਆ ਹੈ। ਫਾਇਰ ਬ੍ਰਿਗੇਡ ਮੌਕੇ ਤੇ ਬੁਲਾਈ ਗਈ, ਆਸ-ਪਾਸ ਦੇ ਲੋਕ ਇਕੱਠੇ ਹੋਏ, ਅੱਗ ਤੇ ਕਾਬੂ ਪਾਉਣ ਦਾ ਯਤਨ ਜਿਹੜਾ ਉਹ ਜ਼ਰੂਰ ਕੀਤਾ ਗਿਆ, ਪਰ ਫਾਇਰ ਬ੍ਰਿਗੇਡ ਤੋਂ ਬਿਨਾਂ ਇਹ ਅੱਗ ਨਹੀਂ ਬੁਝੀ। ਜਦੋਂ ਫਾਇਰ ਬ੍ਰਿਗੇਡ ਆਈ ਤਾਂ ਉਹਨਾਂ ਨੇ ਅੱਗ ਦੇ ਉੱਪਰ ਕਾਬੂ ਜਿਹੜਾ ਉਹ ਪਾਇਆ ਹੈ। ਪੂਜਾ ਵਾਲੇ ਕਮਰੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜੋਤ ਜਗ ਰਹੀ ਸੀ, ਜਿਸ ਤੋਂ ਬਾਅਦ ਇਹ ਅੱਗ ਲੱਗ ਜਾਂਦੀ ਹੈ। ਸੋ ਇਹੀ ਫਿਲਹਾਲ ਕਾਰਨ ਜਿਹੜਾ ਉਹ ਸਾਹਮਣੇ ਆਇਆ ਕਿ ਪੂਜਾ ਵਾਲੇ ਕਮਰੇ ਦੇ ਵਿੱਚ ਜੋਤ ਜਗਣ ਤੋਂ ਇਹ ਅੱਗ ਜਿਹੜੀ ਉਹ ਫੈਲ ਗਈ ਤੇ ਜਿਸ ਤੋਂ ਬਾਅਦ ਪੂਰਾ ਘਰ ਜਿਹੜਾ ਆ ਉਹ ਸੜ ਕੇ ਸਵਾਹ ਹੋ ਜਾਂਦਾ ਹੈ। ਸੋ ਪਰਿਵਾਰਕ ਮੈਂਬਰ ਵੀ ਦੁਖੀ ਨੇ। ਤਸਵੀਰਾਂ ਦਿਖਾ ਰਹੇ ਹਾਂ, ਜਲੰਧਰ ਦੇ ਇੱਕ ਮੁਹੱਲੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਸ